ਤੁਲਾ ਰਾਸ਼ੀ ਵਾਲੇ ਵੀਡੀਓ ਜ਼ਰੂਰ ਦੇਖਣ। ਕਿਵੇਂ ਰਹੇਗਾ ਦਸ ਫਰਵਰੀ ਦਾ ਦਿਨ? ਕਰੋ ਇਹ ਕੰਮ, ਖੁਸ਼ੀਆਂ ਹੀ ਖੁਸ਼ੀਆਂ। ਤੁਲਾ ਦੈਨਿਕ ਰਾਸ਼ੀਫਲ ਬਾਰੇ ਜਾਣਨ ਲਈ ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਹਾਸੇ ਭਰੀ ਜ਼ਿੰਦਗੀ ਦੇ ਲਈ ਆਪਣਾ ਜਿੱਦੀ ਅਤੇ ਅੜੀਅਲ ਰਵੱਈਆ ਦਰਕਿਨਾਰ ਕਰੋ, ਕਿਉਂਕਿ ਇਸ ਨਾਲ ਸਿਰਫ ਸਮੇਂ ਦੀ ਬਰਬਾਦੀ ਹੁੰਦੀ ਹੈ। ਉਂਝ ਤਾਂ ਅੱਜ ਆਰਥਿਕ ਹਾਲਤ ਕਾਫੀ ਮਜ਼ਬੂਤ ਰਹੇਗੀ, ਪਰੰਤੂ ਇਸ ਦੇ ਨਾਲ ਹੀ ਤੁਹਾਨੂੰ ਇਹ ਧਿਆਨ ਰੱਖਣਾ ਹੋਵੇਗਾ ਕਿ ਤੁਸੀਂ ਪੈਸੇ ਨੂੰ ਵਿਅਰਥ ਚੀਜ਼ਾਂ ਤੇ ਖਰਚ ਨਾ ਕਰੋ। ਪਰਿਵਾਰਕ ਸਮੱਸਿਆ ਨੂੰ ਪ੍ਰਾਥਮਿਕਤਾ ਦੇਵੋ। ਇਸ ਬਾਰੇ ਬਿਨਾਂ ਦੇਰੀ ਕੀਤੇ ਗੱਲਬਾਤ ਕਰੋ, ਕਿਉਂਕਿ ਇੱਕ ਵਾਰ ਸਮੱਸਿਆ ਦਾ ਹੱਲ ਹੋ ਜਾਣ ਤੇ ਘਰ ਵਿੱਚ ਜੀਵਨ ਸੌਖਾ ਹੋ ਜਾਏਗਾ ਅਤੇ ਪਰਿਵਾਰ ਦੇ ਲੋਕਾਂ ਨੂੰ ਪ੍ਰਭਾਵਿਤ ਕਰਨ ਤੇ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਏਗੀ। ਤੁਹਾਡੇ ਦਿਲ ਦੀ ਧੜਕਣ ਅੱਜ ਤੁਹਾਡੇ ਸਾਥੀ ਨਾਲ ਤਲ ਵਿੱਚ ਪਿਆਰ ਦਾ ਸੰਗੀਤ ਵਧਾਏਗੀ। ਕੰਮਕਾਰ ਵਿੱਚ ਅੱਜ ਤੁਸੀਂ ਆਪਣੇ ਕੰਮ ਵਿੱਚ ਪ੍ਰਗਤੀ ਦੇਖੋਗੇ। ਆਪਣੀ ਗੱਲਬਾਤ ਵਿੱਚ ਮੌਲਿਕਤਾ ਰੱਖੋ, ਕਿਉਂਕਿ ਕੋਈ ਕੰਮ ਕਰਨਾ ਤੁਹਾਨੂੰ ਕਿਧਰੇ ਵੀ ਨਹੀਂ ਮਿਲਦਾ। ਵਿਆਹੁਤਾ ਜੋੜੇ ਨਾਲ ਤਾਂ ਰਹਿੰਦੇ ਹਨ, ਪਰੰਤੂ ਉਹਨਾਂ ਦੇ ਜੀਵਨ ਵਿੱਚ ਰੋਮਾਂਸ ਨਹੀਂ ਹੁੰਦਾ, ਪਰੰਤੂ ਅੱਜ ਦਾ ਦਿਨ ਤੁਹਾਡੇ ਲਈ ਰੋਮਾਂਟਿਕ ਹੋਣ ਵਾਲਾ ਹੈ। ਤਾਂ ਇਹ ਰਾਸ਼ੀ ਤੁਲਾ ਰਾਸ਼ੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੋਤਿਸ਼ ਮਾਹਿਰਾਂ ਤੋਂ ਲੈ ਕੇ ਇੱਕ ਰਾਸ਼ੀ ਹੀ ਅੱਜ ਤੁਹਾਨੂੰ ਦੱਸੀ ਗਈ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਵੀ ਆਪਣੀ ਹੋਰ ਰਾਸ਼ੀ ਵੀ, ਜਿਹੜੇ ਹੋਰ ਰਾਸ਼ੀਆਂ ਦੇ ਲੋਕ ਨੇ ਉਹ ਆਪਣਾ ਰਾਸ਼ੀਫਲ ਚਾਹੁੰਦੇ ਨੇ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਉਹਨਾਂ ਦੀ ਰਾਸ਼ੀ ਕਿਹੜੀ ਹੈ ਤੇ ਅਸੀਂ ਉਹਨਾਂ ਬਾਰੇ ਵੀ ਰਾਸ਼ੀਫਲ ਲੈ ਕੇ ਆਵਾਂਗੇ। ਵੀਡੀਓ ਅੰਤ ਤੱਕ ਦੇਖੀ, ਇਹਦੇ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।